ਕੀ ਪ੍ਰੋਬਲਮ ਆਈ ਹੈ ਜੀ?
ਇਸ ਤਰ੍ਹਾਂ ਜੀ, ਅਸੀਂ ਸਾਰੇ ਨਕੋਦਰ ਨਿਵਾਸੀ ਇਕੱਠੇ ਹੋਏ ਇੱਥੇ। ਇਹ ਬਾਬਾ ਮੁਰਾਦ ਸ਼ਾਹ ਰੋਡ ਭੱਲਿਆਂ ਦੀ ਕੁਟੀਆ ਸਥਾਨ ਆ। ਇਹ ਤੇ ਸਾਡੇ ਵੱਡੇ ਭਾਜੀ ਰਕੇਸ਼ ਕੁਮਾਰ ਉਹਨਾਂ ਦਾ, ਜਿਹੜੇ ਕਾਲੀਆ ਮਹੱਲੇ ਤੋਂ ਆ, ਇਹਨਾਂ ਦਾ ਹੁਣੀ ਹੁਣੀ ਸਪਲੈਂਡਰ ਜਿਹੜਾ ਮੋਟਰਸਾਈਕਲ ਇੱਥੋਂ ਚੋਰੀ ਹੋ ਗਿਆ ਤੇ ਬੜੀ ਮੰਦਭਾਗੀ ਘਟਨਾ ਜੀ। ਰੈਗੂਲਰ, ਮੈਂ ਅੱਗੇ ਵੀ ਕਈ ਵਾਰੀ ਕਿਹਾ ਵਾ, ਕੋਈ ਦਿਨ ਖਾਲੀ ਨਹੀਂ ਐਸਾ ਜਿਹੜਾ ਸ਼ਹਿਰ ਦੇ ਵਿੱਚ ਚੋਰੀਆਂ ਲੁੱਟਾਂ ਖੋਹਾਂ ਨਹੀਂ ਹੁੰਦੀਆਂ, ਚਾਹੇ ਉਹ ਦੁਕਾਨ ਆ, ਚਾਹੇ ਉਹ ਮਕਾਨ ਆ, ਚਾਹੇ ਉਹ ਮੋਬਾਈਲ ਚੋਰੀ ਆ, ਚਾਹੇ ਉਹ ਮੋਟਰਸਾਈਕਲ ਚੋਰੀ ਆ, ਚਾਹੇ ਉਹ ਐਕਟਿਵਾ ਚੋਰੀ ਆ। ਯਾਨੀ ਕਿ ਪੁਲਿਸ ਪ੍ਰਸ਼ਾਸਨ ਦਾ ਬਿਲਕੁਲ ਇਸ ਪਾਸੇ ਧਿਆਨ ਹੀ ਹੈ ਨਹੀਂ। ਦੇਖੋ, ਚਿੱਟੇ ਦਿਨੀ ਸਾਢੇ ਪੰਜ ਛੇ ਵਜੇ ਸ਼ਾਮ ਨੂੰ ਇੱਕ ਚੱਲਦੇ ਰਸਤੇ 'ਤੇ ਮੋਟਰਸਾਈਕਲ ਚੋਰੀ ਹੋਣਾ ਬਹੁਤ ਹੀ ਮਾੜੀ ਘਟਨਾ ਵਾ। ਮੈਂ ਤੁਹਾਡੇ ਰਾਹੀਂ ਇਹ ਬੇਨਤੀ ਕਰਦਾ ਪੁਲਿਸ ਪ੍ਰਸ਼ਾਸਨ ਨੂੰ, ਕੋਈ ਇਦਾਂ ਦੀ ਚੋਰੀਆਂ ਤੇ ਲਗਾਮ ਲਾਓ। ਕੋਈ ਦਿਨ ਐਸਾ ਖਾਲੀ ਨਹੀਂ ਦਿਨ ਚੋਰੀਆਂ ਸਾਡੇ ਸ਼ਹਿਰ 'ਚ ਪੰਜ ਚਾਰ ਨਹੀਂ ਹੁੰਦੀਆਂ।
ਜੀ, ਅਹ, ਤ- ਤੁਸੀਂ ਦੱਸੋ ਜੀ, ਕਿਸ ਤਰ੍ਹਾਂ ਅ, ਅ, ਚੋਰੀ ਹੋਇਆ ਮੋਟਰਸਾਈਕਲ? ਕਦੋਂ ਆਏ ਤੁਸੀਂ?
ਮੈਂ ਜੀ ਸਵੇ ਆਪਣਾ ਸ਼ਾਮ ਨੂੰ ਛੇ ਵਜੇ ਆਇਆ ਵਾਂ ਮੰਦਿਰ ਤੇ ਛੇ ਵਜੇ ਵੀਹ ਮਿੰਟ ਤੇ ਬਾਹਰ ਆਇਆ ਜਾਣ ਵਾਸਤੇ ਤੇ ਬਾਹਰ ਆਣ ਕੇ ਦੇਖਿਆ ਮੋਟਰਸਾਈਕਲ ਹੈ ਨਹੀਂ ਸੀਗਾ।
ਜੀ।
ਫਿਰ ਮੈਂ ਦੇਖਿਆ ਆਲਾ ਦੁਆਲਾ ਵੀ ਨਹੀਂ ਲੱਭਾ, ਵੀ ਕੰਪਲੇਂਟ ਕੀਤੀ ਪੁਲਿਸ ਨੂੰ, ਉਹ ਆ ਗਏ ਸੀਗੇ, ਦੇਖ ਕੇ ਗਏ ਸਾਰਾ ਕੁਝ। ਕੈਮਰੇ 'ਚ ਵੀ ਆ ਗਿਆ ਹੈਗਾ। ਤਿੰਨ ਜਣੇ ਆਉਂਦੇ ਆ, ਮੋਟਰ ਚਾਬੀ ਲਗਾਉਂਦੇ ਆ, ਲਗਾ ਕੇ ਚੱਲ ਜਾਂਦੇ ਮੁਰਾਸ਼ਾ ਵੱਲ ਨੂੰ।
ਅ, ਜੈਨ ਸਾਹਿਬ, ਅ, ਤੁਸੀਂ ਸੀਸੀਟੀਵੀ ਫੁਟੇਜ ਦੇਖੀ ਹੈ ਜੀ?
ਬਿਲਕੁਲ ਦੇਖੀ ਸੀਸੀਟੀਵੀ ਫੁਟੇਜ ਜੀ। ਬੜੇ ਆਰਾਮ ਨਾਲ ਪੈਦਲ ਉਹ ਤਿੰਨ ਚੋਰ ਆਏ ਆ ਜੀ। ਇੱਥੋਂ ਨਲਕੇ ਤੋਂ ਉਹਨਾਂ ਨੇ ਪਾਣੀ ਪੀਤਾ ਵਾ, ਬੜੇ ਆਰਾਮ ਨਾਲ ਚਾਬੀ ਲਾ ਕੇ, ਜਿੱਦਾਂ ਕੋਈ ਡਰ ਖੌਫ ਪੁਲਿਸ ਦਾ ਹੈ ਹੀ ਨਹੀਂ। ਇਹ ਹਾਲਾਤ ਸਾਡੇ ਨਕੋਦਰ ਦੇ ਬਣ ਗਏ ਆ ਤੇ ਮੈਂ ਇਹ ਚਾਹੁੰਦਾ ਵੀ ਫੌਰੀ ਤੌਰ ਤੇ ਇੱਕ ਜਿਹੜਾ ਬੰਦਾ ਮਿਹਨਤ ਮਜ਼ਦੂਰੀ ਕਰਕੇ ਆਪਣੀ ਰੋਟੀ ਕਮਾਉਂਦਾ ਵਾ, ਆਪਣੇ ਸੰਸਾਧਨ ਲੈਂਦਾ ਵਾ, ਉਹ ਚੋਰੀ ਹੋਣ ਤੇ ਲੱਭਦਾ ਕੋਈ ਵੀ ਨਹੀਂ। ਸੌ ਦੇ ਵਿੱਚੋਂ ਦੋ ਚਾਰ ਕੇਸ ਐਸੇ ਹੋਣੇ ਜਿਹੜੇ ਲੱਭਦੇ ਆ, ਉਹ ਰਜਿਸਟਰਡ ਹੁੰਦੇ ਆ, ਬਾਕੀ ਤਾਂ ਰਜਿਸਟਰਡ ਵੀ ਨਹੀਂ ਹੁੰਦੇ ਕੋਈ ਕੇਸ।
ਜੀ, ਆਮ ਤੌਰ ਤੇ ਤੁਸੀਂ ਅ, ਦੇਖਿਆ ਹੋਣਾ ਸਰ, ਜ਼ਿਆਦਾ ਸਪਲੈਂਡਰ ਮੋਟਰਸਾਈਕਲ ਚੋਰੀ ਹੋ ਰਹੇ।
ਇਹ ਸਪਲੈਂਡਰ ਮੋਟਰਸਾਈਕਲ, ਟੂ ਵੀਲਰ ਬਹੁਤ ਜ਼ਿਆਦਾ ਚੋਰੀ ਹੋ ਰਹੇ, ਟਰੈਕਟਰ ਹੋ ਰਹੇ, ਆਟੋ ਹੋ ਰਹੇ। ਕਿਹੜੀ ਚੀਜ਼ ਮੇਰੇ ਪੱਤਰਕਾਰ ਭਾਈ ਸਾਹਿਬ ਨਹੀਂ ਚੋਰੀ ਹੋ ਰਹੀ, ਦੱਸੋ? ਕੋਈ ਬੰਦਾ ਸੇਫ ਹੈ? ਖਾਸ ਕਰਕੇ ਨਕੋਦਰ 'ਚ ਕਹੂੰਗਾ ਮੈਂ।
ਤੇ ਆਲਾ ਅਧਿਕਾਰੀਆਂ ਤੋਂ ਕੀ ਮੰਗ ਹੈ?
ਆਲਾ ਅਧਿਕਾਰੀ ਵੀ ਅਸੀਂ ਪਹਿਲਾਂ ਹੀ ਮੰਗ ਕੀਤੀ ਹੈ, ਅਸੀਂ ਰਾਈਟਿੰਗ ਵੀ ਭੇਜਿਆ ਵਾ, ਡੀਜੀਪੀ ਸਾਹਿਬ ਨੂੰ ਭੇਜ ਰਹੇ ਆ। ਆਲਾ ਅਧਿਕਾਰੀ ਵੀ ਜੋ ਕਾਰਵਾਈ ਕਰ ਸਕਦੇ ਕਰਨ, ਘੱਟੋ ਘੱਟ ਪੁਲਿਸ ਦੀ ਗਸ਼ਤ ਵਧੇ ਨਕੋਦਰ 'ਚ, ਕੋਈ ਇਹਨਾਂ ਚੋਰਾਂ ਨੂੰ ਡਰ ਖੌਫ ਹੋਵੇ। ਲੇਕਿਨ ਕੋਈ ਡਰ ਖੌਫ ਪੁਲਿਸ ਦਾ ਨਕੋਦਰ ਦੇ ਵਿੱਚ, ਖਾਸ ਕਰਕੇ ਨਕੋਦਰ ਸਿਟੀ 'ਚ ਐਸਐਚਓ ਅਮਨ ਸੈਣੀ ਦੇ ਹੈ ਨਹੀਂ।
ਜੀ, ਰਕੇਸ਼ ਕੁਮਾਰ ਜੀ, ਤੁਹਾਡੇ ਮੋਟਰਸਾਈਕਲ ਦਾ ਨੰਬਰ ਕੀ ਹੈ ਜੀ?
ਹਾਂਜੀ। ਪੀ ਬੀ ਜ਼ੀਰੋ ਅੱਠ ਜੀ ਸੀ ਐਲ ਦੋ ਸੌ ਅਠੱਤਰ।
ਜੀ। ਜੀ। ਤੇ ਮਾਡਲ ਕਿਹੜਾ ਜੀ?
ਇਹ ਤੇਰਾਂ ਮਾਡਲ ਹੈ ਜੀ, ਦੋ ਸੌ ਤੇਰਾਂ।
ਠੀਕ ਹੈ ਜੀ। ਇਹ ਮੋਟਰਸਾਈਕਲ ਤੁਹਾਡੇ ਨਾਮ ਤੇ ਹੈ ਜੀ?
ਹਾਂਜੀ, ਬਿਲਕੁਲ ਜੀ।
ਅ, ਪੁਲਿਸ ਹੁਣੇ ਆਈ ਸੀ, ਕੀ ਕਿਹਾ ਪੁਲਿਸ ਨੇ ਜੀ?
ਉਸ ਬਸ ਦੇਖ ਕੇ ਚਲ ਗਏ, ਕਹਿੰਦੇ ਕੋਈ ਨਹੀਂ, ਦੇਖਦੇ ਆ ਜੀ, ਕੋਈ ਨਹੀਂ, ਕੋਸ਼ਿਸ਼ ਕਰ ਰਹੇ ਆ ਜੀ।